ਬਜ਼ੁਰਗਾਂ ਦੀ ਥਾਂ ਤੇ ਮੰਦਰ ਆ, ਗੀਤਾ ਭਵਨ ਮੰਦਰ। ਅੱਜ ਅਸੀਂ ਸਾਰੇ ਉੱਥੇ ਇਕੱਠੇ ਹੋਏ ਆ ਔਰ ਮੈਂ ਅੱਜ ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕਰਦਾ ਕਿ ਇਹ ਮੰਦਰ ਕਿਸੇ ਵਕਤ ਬਣਾਉਣ ਦੇ ਵਿੱਚ ਸਾਡੇ ਪੂਰਵਜਾਂ ਦਾ ਵੀ ਹਿੱਸਾ ਸੀਗਾ। ਸੋ ਅੱਜ ਉਹ ਮੰਦਰ ਜਿਹਦੇ ਤੇ ਗੁਰਦਾਸਪੁਰ ਦੇ ਲੋਕਾਂ ਦੀ ਬਹੁਤ ਆਸਥਾ, ਵਿਸ਼ਵਾਸ ਔਰ ਸ਼ਰਧਾ, ਅੱਜ ਉਸ ਮੰਦਰ ਦੇ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਣ ਜਾ ਰਿਹਾ। ਔਰ ਮੈਂ ਸਭ ਤੋਂ ਪਹਿਲਾਂ ਗੀਤਾ ਭਵਨ ਮੰਦਰ ਦੇ ਮੈਨੇਜਮੈਂਟ ਦਾ, ਸਾਡੇ ਵਿੱਚ ਮਨਿੰਦਰ ਦੱਤ ਜੀ ਨੇ, ਉਹਨਾਂ ਦੇ ਨਾਲ ਬੱਬੂ ਜੀ, ਅਸੀਂ ਪਿਆਰ ਨਾਲ ਕਹਿੰਦੇ ਹਾਂ ਆਸ਼ੀਸ਼ ਮਹਾਜਨ ਜੀ, ਸਾਰੇ ਹੀ ਅੱਜ ਯੋਗੇਸ਼ ਸ਼ਰਮਾ ਜੀ, ਸਾਰੇ ਹੀ ਸਤਿਕਾਰਿਤ ਇਸ ਇਲਾਕੇ ਦੇ ਲੋਕ, ਸਾਡੇ ਪ੍ਰਧਾਨ ਜੀ ਨੰਦਾ ਜੀ, ਰਕੇਸ਼ ਸ਼ਰਮਾ ਜੀ, ਸਲੋਤਰਾ ਜੀ, ਸੋ ਸਾਰੇ ਉਹ ਲੋਕ ਨੇ ਜਿਹੜੇ ਜਨ ਸੇਵਾ ਦੇ ਵਿੱਚ ਰੁਚੀ ਰੱਖਦੇ ਨੇ। ਔਰ ਇਸ ਇਲਾਕੇ ਦੇ ਵਿੱਚ ਜਿਸ ਵਕਤ ਵੀ ਕਦੇ ਕੋਈ ਪ੍ਰੋਬਲਮ ਆਉਂਦੀ ਸੀਗੀ ਤੇ ਸਾਰਿਆਂ ਨਾਲੋਂ ਜ਼ਿਆਦਾ ਬਿਮਾਰੀ ਜਿਹੜੀ ਸੀਗੀ ਇਸ ਏਰੀਏ 'ਚ ਆਉਂਦੀ ਸੀਗੀ। ਤੇ ਮੈਨੂੰ ਯਾਦ ਆ ਵੀ ਯੋਗੇਸ਼ ਸ਼ਰਮਾ ਜੀ ਹਰ ਵੇਲੇ ਹੀ ਇਹਦਾ ਇੱਕ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਮੈਡੀਸਨ ਵਗੈਰਾ ਪ੍ਰੋਵਾਈਡ ਕਰਦੇ ਸੀ। ਸੋ ਅੱਜ ਪਰਮੇਸ਼ਵਰ ਨੇ ਸੁਣੀ ਆ, ਪਰਮਾਤਮਾ ਕਿਸੇ ਨੂੰ ਬਿਮਾਰ ਨਾ ਪਾਵੇ, ਕਿਸੇ ਨੂੰ ਦਵਾਈ ਦੀ ਲੋੜ ਨਾ ਪਵੇ, ਪਰ ਜੇ ਕੋਈ ਐਸੀ ਨੌਬਤ ਆ ਜਾਏ ਤੇ ਹੁਣ ਇਹ ਸਾਰੇ ਏਰੀਏ ਵਾਸਤੇ ਆਮ ਆਦਮੀ ਕਲੀਨਿਕ ਜਿਹੜਾ ਉਹ ਬਹੁਤ ਫਾਇਦੇਮੰਦ ਸਾਬਤ ਹੋਊਗਾ। ਮੇਰੇ ਨਾਲ ਸਾਡੇ PWD ਤੋਂ ਯੂਨੀਅਨ ਇੰਜੀਨੀਅਰ, ਉਹ ਵੀ ਮੇਰੇ ਨਾਲ ਨੇ, ਡਾਕਟਰ ਅੰਕੁਰ ਜਿਹੜੇ ਸਿਵਲ ਸਰਜਨ ਆਫਿਸ ਨੂੰ ਡੀਲ ਕਰਦੇ ਨੇ, ਬ੍ਰਜੇਸ਼ ਚੋਪੜਾ ਜੀ ਔਰ ਭਾਸਕਰ ਜੀ ਜਿਹੜੇ ਕਾਉਂਸਲਰ ਨੇ। ਅਸੀਂ ਅੱਜ ਸਾਰੇ ਇੱਥੇ ਕੰਮ ਜਿਹੜਾ ਸ਼ੁਰੂ ਹੋ ਜਾਣਾ ਔਰ 15 ਅਗਸਤ ਤੱਕ ਠੇਕੇਦਾਰ ਸਾਹਿਬ ਇਹ ਕੰਮ ਕੰਪਲੀਟ ਹੋਊਗਾ। ਔਰ ਇਹਦੇ ਵਿੱਚ ਜਿਹੜਾ ਆਮ ਆਦਮੀ ਕਲੀਨਿਕ ਬਣੂਗਾ, ਉਹਦੇ ਵਿੱਚ ਇੱਕ ਡਾਕਟਰ ਦਾ ਰੂਮ ਹੋਊਗਾ, ਇੱਕ ਫਾਰਮੇਸੀ ਰੂਮ ਹੋਏਗਾ, ਇੱਕ ਵੇਟਿੰਗ ਹਾਲ ਹੋਏਗਾ, ਵਾਸ਼ਰੂਮਸ ਹੋਣਗੇ ਔਰ ਇੱਕ ਐਡੀਸ਼ਨਲ ਰੂਮ ਹੋਊਗਾ। ਔਰ ਉਹਦੇ ਨਾਲ ਇਹ ਸਾਰਾ ਏਅਰ ਕੰਡੀਸ਼ਨ ਦੇ ਨਾਲ ਫਿੱਟ ਹੋਏਗਾ, ਨਵੀਆਂ ਵਧੀਆ ਫਰਨੀਚਰ ਲੱਗੂਗਾ। ਸੋ ਸਭ ਤੋਂ ਪਹਿਲਾਂ ਤੇ ਮੈਂ ਮੈਨੇਜਮੈਂਟ ਦਾ, ਦੱਤ ਜੀ, ਤੁਸੀਂ ਮੇਰੇ ਵੱਲੋਂ ਆਪਣੀ ਦਿੱਲੀ ਮੈਨੇਜਮੈਂਟ ਦਾ ਵੀ ਧੰਨਵਾਦ ਕਰਿਓ ਤੇ ਇਲਾਕੇ ਵੱਲੋਂ ਵੀ ਮੈਂ ਗੀਤਾ ਭਵਨ ਮੰਦਰ ਦੀ ਸਮੁੱਚੀ ਮੈਨੇਜਮੈਂਟ ਦਾ ਆਭਾਰ ਵਿਅਕਤ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਜਗ੍ਹਾ ਜਿਹੜੀ ਆ ਆਮ ਆਦਮੀ ਕਲੀਨਿਕ ਲਈ ਪ੍ਰੋਵਾਈਡ ਕੀਤੀ ਆ ਔਰ ਇੱਥੇ ਬਹੁਤ ਵਧੀਆ ਚੱਲੂਗਾ। ਇਹਦੇ ਨਾਲ ਆ ਜਿੰਨਾ ਏਰੀਆ ਪਿਛਲੇ ਪਾਸੇ ਭਾਵੇਂ ਢਾਬ ਦਾ ਏਰੀਆ, ਹਰੀ ਦਰਬਾਰ ਕਾਲੋਨੀ ਆ, ਐਸਡੀ ਕਾਲਜ ਆ, ਸਾਡੇ ਕ੍ਰਿਸਚਨ ਕਾਲੋਨੀ ਆ, ਇਸਲਾਮਾਬਾਦ ਮਹੱਲਾ, ਸਾਹਮਣੇ ਝੂਲਾ ਮਹਿਲ ਆ, ਇੱਧਰ ਕਾਦਰੀਆ ਮਹੱਲਾ ਪੈ ਜਾਂਦਾ। ਸੋ ਸਾਰਿਆਂ ਨੂੰ ਹੁਣ ਕਿਤੇ ਦਵਾਈ ਦੀ ਬਾਹਰ ਜਾਣ ਦੀ ਲੋੜ ਨਹੀਂ ਹੋਏਗੀ। ਇੱਥੇ ਤਕਰੀਬਨ ਪਹਿਲਾਂ 81 ਤਰ੍ਹਾਂ ਦੀਆਂ ਸੀਗੀਆਂ, ਹੁਣ ਉਹਦੀ ਅਸੀਂ ਗਿਣਤੀ ਵਧਾ ਕੇ 100 ਕਰ ਦਿੱਤੀ ਹੈ ਤੇ 100 ਦੇ ਕਰੀਬ ਦਵਾਈਆਂ ਫ੍ਰੀ ਹੋਣਗੀਆਂ, 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਹੋਣਗੇ। ਸੋ ਪਰਮੇਸ਼ਵਰ ਕਰੇ ਜੇ ਹੁਣ ਲੋਕਾਂ ਨੂੰ ਆਪਣੀ ਸਿਹਤ ਸੇਵਾ ਲਈ ਆਪਣੀ ਆਮਦਨ ਦੇ ਵਿੱਚੋਂ ਪੈਸੇ ਖਰਚਣ ਦੀ ਲੋੜ ਨਹੀਂ, ਉਹ ਖਰਚ ਸਾਰਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਪਣੇ ਸਿਰ ਤੇ ਲੈ ਲਿਆ। ਔਰ ਮੈਂ ਅੱਜ ਗੁਰਦਾਸਪੁਰ ਵਾਲਿਆਂ ਨਾਲ ਇੱਕ ਇਹ ਵੀ ਖੁਸ਼ੀ ਸਾਂਝੀ ਕਰਨਾ ਚਾਹੁੰਦਾ ਕਿ ਇਹ ਤੇ ਇੱਥੇ ਅਸੀਂ ਖੜੇ ਆ, ਪਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਬਣਨ ਜਾ ਰਹੇ ਨੇ। ਇੱਥੇ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਕੰਮ ਜਿਹੜਾ ਠੇਕੇਦਾਰ ਸਾਹਿਬ ਸ਼ੁਰੂ ਕਰ ਦਿਓ, ਔਰ ਮੈਂ ਬੇਨਤੀ ਕਰੂੰਗਾ ਕਿ ਕੰਮ ਮਿਆਰੀ ਹੋਵੇ ਔਰ ਟਾਈਮ ਸਿਰ ਖਤਮ ਹੋਵੇ, ਤਾਂ ਕਿ ਕੰਮ ਦੀ ਦਿੱਖ ਕੁਆਲਿਟੀ ਇੰਨੀ ਵਧੀਆ ਹੋਵੇ ਕਿ ਲੋਕ ਆ ਕੇ ਦੇਖਣ ਵੀ ਵਾਕਈ ਕੋਈ ਚੀਜ਼ ਜਿਹੜੀ ਆ ਉਹ ਬਣੀ ਆ। ਇਸ ਤੋਂ ਬਾਅਦ ਅਸੀਂ ਆਈਟੀਆਈ ਏਰੀਆ ਜਿਹੜਾ ਉਹਨੂੰ ਕਵਰ ਕਰਨ ਵਾਸਤੇ ਉੱਥੇ ਆਈ ਹਸਪੀਟਲ ਆ, ਉਹਦੇ ਵਿੱਚ ਵੀ ਆਪਾਂ ਸ਼ੁਰੂ ਕਰ ਰਹੇ ਆ। ਇਸੇ ਤਰ੍ਹਾਂ ਨਵੀਪੁਰ ਕਾਲੋਨੀ ਬਹੁਤ ਮਿਹਨਤਕਸ਼ਾਂ ਦਾ ਹੀ ਉਹ ਕਾਲੋਨੀ ਆ, ਉੱਥੇ ਵੀ ਬਣਾਉਣ ਜਾ ਰਹੇ ਆ, ਘਰਾਲੇ ਵੀ ਬਣਾਉਣ ਜਾ ਰਹੇ ਆ। ਈਵਨ ਬੱਸ ਸਟੈਂਡ ਦੇ ਵਿੱਚ ਵੀ ਆਮ ਆਦਮੀ ਕਲੀਨਿਕ ਬਣੂਗਾ, ਡਿਸਟ੍ਰਿਕਟ ਕੋਰਟ ਦੇ ਵਿੱਚ ਬਣੂਗਾ। ਔਰ ਇੱਕ ਬਹੁਤ ਪੁਰਾਣੀ ਸਾਡਾ ਬਾਬੋਵਾਲ ਏਰੀਆ ਵਾ, ਜਿੱਥੇ ਬਹੁਤ ਸਾਰੀ ਸੰਗਤ ਸੀ, ਉੱਥੇ ਵੀ ਇਹਨੂੰ ਬਣਾਉਣ ਜਾ ਰਹੇ ਆ। ਸੋ ਮੈਨੂੰ ਅੱਜ ਸ਼ਹਿਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਆ ਕਿ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਦੇ ਕੰਮ ਜਿਹੜੇ ਨੇ ਅੱਜ ਤੋਂ ਸ਼ੁਰੂ ਨੇ। 1 ਕਰੋੜ 75 ਲੱਖ ਰੁਪਏ ਦੇ ਨਾਲ ਇਹ ਤਿਆਰ ਹੋਣਗੇ। 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 46 ਤਰ੍ਹਾਂ ਦੇ ਟੈਸਟ ਫ੍ਰੀ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਆਓ, ਇਹ ਜਿਹੜਾ ਉਪਰਾਲਾ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਦਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਅੱਜ ਉਹਨੂੰ ਮੈਂ ਸਮਝਣਾ ਬੂਰ ਪੈ ਰਿਹਾ। ਸੋ ਪਰਮੇਸ਼ਵਰ ਕਿਰਪਾ ਕਰੇ, ਤੁਸੀਂ ਸਾਰੇ ਤੰਦਰੁਸਤ ਰਹੋ। ਪਰ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤੇ ਸਿਹਤ ਸੇਵਾਵਾਂ ਮਿਆਰੀ ਤੇ ਫ੍ਰੀ ਦਿੱਤੀਆਂ ਜਾਣਗੀਆਂ। ਅੱਜ ਪਰਮੇਸ਼ਵਰ ਨੇ ਉਹ ਵਾਅਦਾ ਪੂਰਾ ਕੀਤਾ, ਉਸ ਲਈ ਵੀ ਪਰਮਾਤਮਾ ਦਾ ਕੋਟ ਕੋਟ ਧੰਨਵਾਦ।